ਬਾਈ, ਤੁਹਾਨੂੰ ਬੱਚੇ ਦਿਖਾਉਂਦੇ ਆ ਦੋ, ਇਹਨਾਂ ਦੇ ਵਿੱਚੋਂ ਇੱਕ ਸੇਲ ਕਰਨਾ ਬਾਈ ਨੇ। ਇਹ ਬੱਕਰਾ ਜਿਹੜਾ ਡੱਬਾ, ਤੇ ਇਹ ਚੈਂਪੀਅਨ ਵੀ ਬਣਿਆ ਹੋਇਆ ਹੈਗਾ ਆਪਣੇ ਮਾਣੂਕੇ ਮੇਲੇ ਦਾ, ਦੂਜੇ ਨੰਬਰ ਤੇ ਆਇਆ ਸੀ ਉਦੋਂ 1 ਮਹੀਨੇ ਦੀ ਏਜ ਸੀ, ਹੁਣ ਇਹ 3 ਮਹੀਨਿਆਂ ਦਾ ਹੋ ਗਿਆ ਤੇ 30 ਕਿਲੋ ਭਾਰ ਆ ਤੇ 30 ਇੰਚ ਕੱਦ ਆ, ਹਨਾ ਬਾਈ ਇਕਬਾਲ?
ਹਾਂ, 30 ਇੰਚ।
ਤੇ ਪਿੰਡ ਚੰਨਣ ਵਾਲਾ ਬਾਈ ਦਾ। ਤੇ ਇਹਦੀ ਮਾਂ ਦੀ ਜਿਹੜੀ ਹਾਈਟ ਆ ਬਾਈ, ਉਹ 41 ਇੰਚ ਆ। ਜੱਗੇ ਸਹੌਰ ਵਾਲੇ ਦੇ ਘਰ ਦੀ ਬੱਕਰੀ ਆ ਇਹ। ਪੱਠ ਆ, ਪਲੂਣ ਸੂਈ ਸੀ ਨਾ ਬਾਈ?
ਹਾਂ ਹਾਂ।
ਪਹਿਲੇ ਸੂਏ ਸੂਈ ਸੀ ਬਾਈ।
ਹਾਂਜੀ।
ਤੇ ਇਹ ਬੱਚੇ ਪਹਿਲੇ ਸੂਏ ਦੇ ਨੇ ਇਹਦੇ, ਦੋਨੇ ਬੱਕਰੇ ਦਿੱਤੇ ਸੀਗੇ। ਤੇ ਆਹ ਬੱਚਾ ਸੇਲ ਕਰਨਾ?
ਜਿਹੜਾ ਡੱਬਾ ਬੱਚਾ।
ਜਿਹੜਾ ਡੱਬਾ ਬੱਚਾ। ਇਹ ਸੇਲ ਕਰਨ ਦਾ ਕੀ ਕਾਰਨ ਬਣ ਗਿਆ ਬਾਈ?
ਬਸ ਘਰ ਦੀ ਮਜਬੂਰੀ ਸੀਗੀ ਯਾਰ।
ਅੱਛਾ। ਤੇ ਕੋਈ ਜੇ ਬਾਈ ਕੋਈ ਪਾਲਣ ਵਾਲਾ ਹਨਾ, ਵਧੀਆ ਬਰੀਡਰ ਬਣਨ ਵਾਲਾ ਬੱਚਾ।
ਹਾਂ, ਵਧੀਆ।
ਇਹਦੇ ਪਿਓ ਦੀ ਜਿਹੜੀ ਹਾਈਟ ਆ ਬਾਈ 45 ਇੰਚ ਆ, ਮੁਸਤਾਕ ਦੇ ਘਰੇ ਖੜਾ ਹਨਾ ਬਾਈ ਬੱਕਰਾ ਉਹ ਮਲੇਰਕੋਟਲੇ?
ਹਾਂ, ਮੇਰੇ ਕੋਲ ਵਾਲੇ ਮੁਸਤਾਕ ਦੇ ਘਰੋਂ।
ਠੀਕ ਆ, 45 inch height ਸੀ ਹੈਂ ਉਹਦੀ?
ਹਾਂ ਹਾਂ, 45।
ਬਾਕੀ ਬੱਚਿਆਂ ਦੀ ਗਰੋਥ ਦੇਖ ਸਕਦੇ ਹੋ ਬਾਈ, ਜੇ ਬਲੱਡ ਲਾਈਨ ਆ ਤਾਂ ਹੀ ਗਰੋਥ ਇੰਨੀ ਕੀਤੀ ਇਹਨਾਂ ਨੇ।
30 ਕਿਲੋ
ਤੇ ਬਾਕੀ ਕੰਨਾਂ ਦੀ ਲੈਂਥ ਵੀ ਵਧੀਆ।
ਕਿਸੇ ਪਾਸੋਂ ਨਹੀਂ ਖੁੰਝੇ ਵੇ ਯਾਰ ਮੇਮਣੇ, ਕਿਸੇ ਪਾਸੋਂ ਨਹੀਂ ਖੁੰਝਿਆ ਮੇਮਣਾ।
ਲੈ ਵੀ ਜੇ ਕਿਸੇ ਨੂੰ ਬਾਈ ਚਾਹੀਦੇ ਹੋਏ ਹਨਾ, ਤਾਂ ਆਪਾਂ ਸਕਰੀਨ ਤੇ ਨੰਬਰ ਦਿੱਤਾ ਹੋਇਆ, ਬਾਈ ਨਾਲ ਸੰਪਰਕ ਕਰ ਲਿਓ। ਪਿੰਡ ਚੰਨਣ ਵਾਲਾ ਬਾਈ?
ਹਾਂਜੀ ਹਾਂ, ਪਿੰਡ ਚੰਨਣ ਵਾਲਾ, ਜ਼ਿਲ੍ਹਾ ਬਰਨਾਲਾ।
ਜ਼ਿਲ੍ਹਾ ਬਰਨਾਲਾ।
ਹਾਂਜੀ।